ਹਾਂ, ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਇੱਥੇ ਰੋਡ ਤੇ ਆਵਾਜਾਈ ਆ ਤੇ ਆਹ ਕੂੜੇ ਦੇ ਹਾਲ ਵੇਖ ਲਓ ਜੀ। ਨਾ ਇਹ ਸੁਲਤਾਨਵਿੰਡ ਗੇਟ ਦੀ ਵੀਡੀਓ ਆ ਜੀ, ਸੁਲਤਾਨਵਿੰਡ ਗੇਟ ਦੀ ਵੀਡੀਓ ਆ। ਤੁਸੀਂ ਹਾਲ ਦੇਖ ਸਕਦੇ ਹੋ ਜੀ, ਪੂਰਾ ਮੇਨ ਰੋਡ ਆ। ਮੇਨ ਰੋਡ ਤੇ ਚੱਲਦੇ ਹੀ ਸੁਲਤਾਨ ਮੇਨ ਰੋਡ ਦੇ ਉੱਤੇ ਚੱਲਦਾ ਵੇਖੋ ਜੀ ਕੂੜੇ, ਇਹਨਾਂ ਨੇ ਕਿਸ ਤਰ੍ਹਾਂ ਕੂੜੇ ਦੇ ਢੇਰ ਲਾਏ ਆ। ਸਾਡੇ ਜਿਹੜੇ ਆ ਅਸੀਂ ਮੈਂਬਰ ਚੁਣੇ ਆ, ਇਹ ਕੀ ਕਰ ਰਹੇ ਆ, ਸਾਨੂੰ ਇਹ ਪਤਾ ਲੱਗਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਜੀ, ਆ ਸੁਲਤਾਨਵਿੰਡ ਗੇਟ ਦੀ ਵੀਡੀਓ ਆ ਜੀ। ਆ ਮੇਨ ਰੋਡ ਆ, ਮੇਨ ਰੋਡ ਦੇ ਉੱਤੇ ਆ ਕੀ ਹਾਲ ਆ। ਨਹਿਰ ਦੇ ਉੱਤੇ ਵੇਖੋ ਜੀ ਕੂੜੇ ਦੇ ਢੇਰ ਕਿਸ ਤਰ੍ਹਾਂ ਲੱਗੇ ਹੋਏ ਆ। ਤੇ ਜਿਹੜੇ ਇੱਥੋਂ ਦੇ ਪ੍ਰਵਾਸੀ ਆ ਜੀ, ਆਪਾਂ ਉਹਨਾਂ ਦੇ ਬਿਆਨ ਲੈਣੇ ਹੋ ਜਾਂਦੇ। ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਆ ਕੂੜੇ ਦੇ ਢੇਰ ਲੱਗੇ ਹੋਏ ਆ?
ਭਾਜੀ, ਕੂੜੇ ਦਾ ਢੇਰ ਤੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਕਰ ਰਿਹਾ ਵਾ। ਦੇਖੋ, ਲਾਗੇ ਸਬਜ਼ੀਆਂ ਦੇ ਅੱਡੇ, ਫਲ ਫਰੂਟਾਂ ਦੇ ਅੱਡੇ ਲੱਗੇ ਆ। ਗਾਹਕ ਵੀ ਦਿੱਕਤ ਕਰਦੇ ਆ ਵੀ ਬਾਸ਼ਨਾ ਬੜੀ ਆਉਂਦੀ ਇੱਥੋਂ, ਇਹਦਾ ਕੋਈ ਹੱਲ ਕਰੋ। ਇਹਦਾ ਹੱਲ ਬਿਲਕੁਲ ਨਹੀਂ ਕੋਈ ਹੋਣ ਡਿਆ। ਜਿੰਨਾ ਇੱਥੇ ਅਹ, ਕੂੜਾ ਸੁੱਟਿਆ ਜਾਣ ਡਿਆ ਨਾ, ਇੱਥੇ ਰਹਿਣ ਵਾਲਿਆਂ ਦੇ ਬਹੁਤ ਬੁਰੇ ਹਾਲ ਹੋਏ ਆ। ਬਹੁਤ ਦੂਰ ਦੂਰ ਤੱਕ ਬਾਸ਼ਨਾ ਜਾ ਰਹੀ ਹੈ।
ਭਾਈ, ਜਿਹੜੇ ਆਪਾਂ ਕੌਂਸਲਰ ਚੁਣਿਆ ਸੀ ਵੋਟਾਂ ਪਾ ਕੇ, ਤੇ ਉਹਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਵੀ ਸੁਨੇਹਾ ਦਿਆ ਜਾਵਾਂਗੇ ਵੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ। ਇੱਥੇ ਬਹੁਤ ਜ਼ਿਆਦਾ ਬਿਮਾਰੀਆਂ ਵੀ ਇਹਦੇ ਨਾਲ ਫੈਲੀਆਂ ਜਾਂਦੀਆਂ ਵਾ। ਠੀਕ ਹੈ ਜੀ, ਰਹਿਣ ਵਾਲੇ ਇੱਥੇ ਵੇਖੋ ਕਿੰਨੇ ਅੱਡੇ ਲ- ਲੱਗਦੇ ਆ। ਸ਼ਾਮਾਂ ਨੂੰ ਤੁਸੀਂ ਝਾਤੀ ਮਾਰੋ, ਇੱਥੇ ਅੱਡਾ ਕਿੰਨਾ ਲੱਗਦਾ ਵਾ, ਘੱਟੋ ਘੱਟ ਤੇ ਵੀਹ ਅੱਡੇ ਲੱਗਦੇ ਇੱਥੇ। ਸਾਰਿਆਂ ਨੂੰ ਦਿੱਕਤ ਆਉਂਦੀ ਆ। ਗਾਹਕ ਵੀ ਆ ਕੇ ਕਹਿੰਦੇ ਆ ਵੀ ਇਹ ਤੁਸੀਂ ਇਹਦਾ ਮਸਲਾ ਹੱਲ ਕਰਾਓ, ਪਰ ਇਹਦਾ ਮਸਲਾ ਹੱਲ ਨਹੀਂ ਕੀਤਾ ਜਾਂਦਾ।
ਸਾਡੀ ਵੀ ਕੌਂਸਲ ਨੂੰ ਇਹ ਇੱਕ ਰਿਕੁਐਸਟ ਆਈ, ਇਹ ਕੂੜੇ ਦਾ ਕੋਈ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ। ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ, ਤੁਸੀਂ ਇੱਕ ਕੂੜੇ ਦਾ ਹੱਲ ਨਹੀਂ ਕਰ ਪਾ ਰਹੇ। ਗਲੀਆਂ ਦੇ ਵਿੱਚ ਇੰਨਾ ਜ਼ਿਆਦਾ ਕੂੜਾ ਹੋ ਚੁੱਕਿਆ ਵਾ ਤੇ ਤੁਸੀਂ ਨ- ਗਲੀਆਂ 'ਚ ਲੰਘਣਾ ਸਾਡਾ ਮੁਸ਼ਕਲ ਹੋਇਆ ਪਿਆ ਜੀ।